ਲੋਕ ਪਤਾ ਨਹੀਂ ਕਿਉਂ ਨਹੀਂ ਸੁਧਰਦੇ। ਟੂਣਾ ਕਰ ਰੱਖਿਆ, ਉਹਦੇ ਨਾਲ ਕੀ ਹੋ ਜਾਏਗਾ ਵੀ ਤੁਹਾਡੇ ਘਰ ਦੇ ਵਿੱਚ ਜਿਹੜੇ ਕਸ਼ਟ ਨੇ ਦੂਰ ਹੋ ਜਾਣਗੇ? ਕਿਸੇ ਨੂੰ ਦੁੱਖ ਦੇ ਕੇ ਤੁਸੀਂ ਆਪ ਸੁਖੀ ਵਸ ਜਾਓਗੇ।
ਰੱਬ ਤੋਂ ਵੱਡੀ ਕੋਈ ਚੀਜ਼ ਨਹੀਂ, ਜਿੰਨੇ ਮਰਜ਼ੀ ਟੂਣੇ ਟੱਪੇ ਲੋਕ ਕਰ ਲੈਣ, ਕੁਛ ਨਹੀਂ ਹੁੰਦਾ ਹੁੰਦਾ।
ਕੁਛ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਹੈ ਇਬਾਦਤ, ਦੱਸੋ ਵਧੀਆ? ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਬੂ? ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ 2-3 ਦਿਨ ਬਾਅਦ ਵਲੋਗ ਪਾ ਰਹੇ ਹਾਂ। ਆਬਵੀਅਸਲੀ ਤੁਹਾਨੂੰ ਦੱਸਿਆ ਹੋਇਆ ਕਿ ਇਹ ਮਹੀਨਾ ਥੋੜਾ ਸਾਡਾ ਸਟਰਗਲ ਵਾਲਾ ਚੱਲਿਆ ਜੀ, ਟਫ ਰਿਹਾ ਕਿ ਕੰਮ ਕਾਜ 'ਚ ਮੈਂ ਬਹੁਤ ਬਿਜ਼ੀ ਰਿਹਾ ਤੇ ਕਿਤੇ ਗਏ ਨਹੀਂ ਗਰਮੀ ਕਰਕੇ। ਔਰ ਆਬਵੀਅਸਲੀ ਐਂਟਰਟੇਨਮੈਂਟ ਦੇ ਆਹ ਪੂਰਾ ਸਾਲ ਹੀ ਤੁਹਾਡੇ ਵਾਸਤੇ ਐਂਟਰਟੇਨਮੈਂਟ ਵਾਲਾ ਸੀ, ਪੂਰੀ ਕੋਸ਼ਿਸ਼ ਕਰਾਂਗੇ ਲੈ ਕੇ ਆਈਏ, ਕਿਉਂਕਿ ਮੇਨ ਮੈਨੂੰ ਜਿਹੜੀ ਸਭ ਤੋਂ ਜ਼ਿਆਦਾ ਖੁਸ਼ੀ ਹੈਗੀ ਹੈ ਉਹ ਤੁਹਾਨੂੰ ਪਤਾ ਹੈ ਕਿਸ ਚੀਜ਼ ਦੀ ਹੈ, ਕਿ ਜਦੋਂ ਬਾਬਾ ਜੀ ਨੇ ਮਿਹਰ ਕੀਤੀ, ਜਿਸ ਟਾਈਮ ਗੱਡੀ ਆਪਾਂ ਨੂੰ ਮਿਲ ਗਈ, ਉਸ ਟਾਈਮ ਆਪਾਂ ਭੱਜ ਭੁੱਜ ਜਾਣਾ, ਆਪਾਂ ਕਿੱਧਰ ਗੱਡੀ ਲੈ ਕੇ ਆਪਾਂ ਨਹੀਂ ਬਹਿਣਾ ਟਿਕ ਕੇ।
ਸਹੀ ਗੱਲ ਆ। ਬੜਾ ਚਿਰ ਗਰਮੀ 'ਚ ਟਿਕ ਕੇ ਬਹਿ ਗਏ ਆ।
ਸਹੀ ਗੱਲ।
ਵੈਸੇ ਇੰਨਾ ਸ਼ੁਕਰ ਹੈ ਕਿ ਚਲੋ ਵੀ ਗਰਮੀ ਤੋਂ ਥੋੜੀ ਜਿਹੀ ਹੁਣ ਰਾਹਤ ਜਿਹੀ ਮਿਲੀ ਆ। ਜਿਵੇਂ ਪਹਿਲਾਂ ਲੂ ਚੱਲਦੀ ਸੀ, ਬੜੀ ਗੰਦੇ ਵਾਲੀ ਗਰਮੀ ਪਈ ਆ, ਪਰ ਇਹ ਹੈ ਕਿ ਥੋੜਾ ਜਿਹਾ ਇੱਕ ਦਿਨ ਜਿੱਦਣ ਬਾਰਿਸ਼ ਪਈ, ਉਸ ਤੋਂ ਬਾਅਦ ਥੋੜਾ ਜਿਹਾ ਮੌਸਮ ਮਤਲਬ ਠੀਕ ਆ, ਮਤਲਬ ਬਹਿਣ ਲਾਇਕ ਹੈਗਾ ਵਾ, ਬੰਦਾ ਬਿਨਾਂ ਏਸੀ ਤੋਂ ਵੀ ਬਹਿ ਸਕਦਾ ਵਾ, ਵੀ ਇੱਦਾਂ ਦਾ ਮੌਸਮ ਹੋ ਗਿਆ ਵਾ।
ਬਿਲਕੁਲ ਬਿਲਕੁਲ।
ਫਿਰ ਉਹੀ ਹੈ ਨਾ, ਗਰਮੀ ਕਰਕੇ ਬਾਹਰ ਨਹੀਂ ਜਾਂਦੇ, ਬਸ ਆਪਾਂ ਘਰੇ ਹੀ ਹੁੰਨੇ ਆ, ਇਬਾਦਤ ਦੇ ਨਾਲ ਆਪਣਾ ਸਾਰਾ ਦਿਨ ਨਿਕਲ ਜਾਂਦਾ, ਰੋਟੀ ਪਾਣੀ ਖਾ ਲਿਆ ਪੀ ਲਿਆ, ਬਸ ਇਹਨਾਂ ਚੀਜ਼ਾਂ 'ਚ ਹੀ ਬਿਜ਼ੀ ਰਹਿੰਦੇ ਆ। ਤੇ ਫਿਰ ਵਲੌਗ ਵੀ ਮਤਲਬ ਕੀ ਸ਼ੂਟ ਕਰੀਏ ਰੋਜ਼ ਦਾ, ਹਨਾ? ਤੇ ਰੋਜ਼ ਦਾ ਮਤਲਬ ਸੇਮ ਹੀ ਲਾਈਫ ਹੁੰਦੀ ਆ।
ਰੋਜ਼ ਦਾ ਸਹੀ ਗੱਲ।
ਸੋ ਇਸ ਕਰਕੇ ਆਪਾਂ ਵੀ ਥੋੜਾ ਜਿਹਾ ਮਤਲਬ ਇਸ ਚੀਜ਼ ਨੂੰ ਇਗਨੋਰ ਮਾਰ ਜਾਂਦੇ ਆ ਵੀ ਚੱਲ ਕੋਈ ਨਹੀਂ, ਅੱਜ ਕੱਲ ਪਾਇਆ ਸੀ ਵਲੌਗ, ਅੱਜ ਇੱਕ ਦਿਨ ਰਹਿਣ ਦਿੰਦੇ ਆ।
ਪਰ ਉਹੀ ਹੈ ਨਾ ਵੀ ਜਿਹੜੀ ਸਾਡੀ ਸਬਸਕ੍ਰਾਈਬਰ ਫੈਮਿਲੀ, ਉਹਨਾਂ ਦੇ ਮੈਸੇਜ ਆਉਣ ਲੱਗ ਜਾਂਦੇ ਨੇ ਵੀ ਤੁਹਾਡਾ ਵਲੋਗ ਨਹੀਂ ਆਇਆ। ਜਿਨ੍ਹਾਂ ਕੋਲ ਮੇਰੇ ਨੰਬਰ ਹੈਗੇ ਉਹ ਮੈਨੂੰ ਮੈਸੇਜ ਕਰ ਦੇਣਗੇ, ਹਨਾ, ਜਿਹੜਾ ਕੰਮ ਵਾਲੇ ਨੰਬਰ ਤੇ ਵੀ ਕਈ ਜਣੇ ਮੈਸੇਜ ਕਰਦੇ ਨੇ, ਭਾਜੀ ਅੱਜ ਵਲੋਗ ਨਹੀਂ ਪਾਇਆ, ਦੀਦੀ ਅੱਜ ਫੋਨ ਨਹੀਂ, ਅੱਜ ਤੁਸੀਂ ਵਲੋਗ ਨਹੀਂ ਪਾਇਆ, ਕੀ ਗੱਲ ਹੈ, ਸਭ ਠੀਕ ਹੈ? ਉਹ ਸਭ ਠੀਕ ਹੈ ਜੀ, ਸਭ ਪਰਮਾਤਮਾ ਦੀ ਮਿਹਰ ਹੈ। ਅੱਜ ਵੀ ਮੈਂ ਮੀਟਿੰਗ ਤੇ ਸੀ, ਮੀਟਿੰਗਸ ਰੈਗੂਲਰ ਚੱਲ ਰਹੀਆਂ ਨੇ, ਕਿਉਂਕਿ ਲੋਕ ਬਾਹਰ ਜਾਣ ਦੇ ਬੜੇ ਇੱਛੁਕ ਨੇ ਤੇ ਬਾਹਰ ਭੇਜਣੇ 'ਚ ਅਸੀਂ ਬੜਾ ਯੋਗਦਾਨ ਪਾਉਂਦੇ ਹਾਂ ਜਿਨ੍ਹਾਂ ਨੇ ਬਾਹਰ ਜਾਣਾ ਉਹਨਾਂ ਦੇ ਵੀਜ਼ੇ ਵੂਜ਼ਿਆਂ ਵਾਸਤੇ।
ਹੂੰ
ਅੱਜ ਵੀ ਬੜੀ ਮਿਹਰਬਾਨੀ, ਬੜੀ ਰੱਬ ਦੀ ਕਿਰਪਾ ਦੇ ਨਾਲ ਅੱਜ ਇੱਕ ਹੋਰ ਫੈਮਿਲੀ ਦਾ ਵੀਜ਼ਾ ਆਇਆ ਜੀ, ਕੈਨੇਡਾ ਦਾ।
ਹੂੰ
ਸਾਰੀ ਫੈਮਿਲੀ ਨੂੰ ਮੁਬਾਰਕਾਂ ਜੀ, ਜੰਮੂ ਤੋਂ ਆਇਆ ਫੈਮਿਲੀ ਜੀ, ਉਹਨਾਂ ਦਾ ਵੀਜ਼ਾ ਆਇਆ ਤੇ ਪਾਸਪੋਰਟ ਗਏ ਹੋਏ ਨੇ ਜੀ, ਬਸ ਉਹਨਾਂ ਸਟੈਂਪ ਲੱਗ ਕੇ ਆ ਜਾਣਗੀਆਂ, ਉਦੋਂ ਆ ਜਾਣਗੇ।
ਹੂੰ
ਯੂਰਪ ਦੇ ਵੀ ਵੀਜ਼ੇ ਆਏ ਨੇ ਸੱਚ, ਯੂਰਪ ਦੇ ਵੀ ਬਹੁਤ ਵੀਜ਼ੇ ਆ ਰਹੇ। ਮਤਲਬ ਮੈਂ ਰੈਗੂਲਰ ਪਾਉਂਦਾ ਨਹੀਂ ਹਨਾ, ਕਿਉਂਕਿ ਜੇ ਮੈਂ ਜ਼ਿਆਦਾ ਵੀਡੀਓਜ਼ ਪਾਉਣ ਲੱਗ ਜਾਂਦਾ ਵੀਜ਼ੇ ਵਾਲੀਆਂ, ਫਿਰ ਉਹਦੇ ਨਾਲ ਕੀ ਹੁੰਦਾ ਯਾਰ, ਕਾਲਸ ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀਆਂ, ਫੋਨ ਬੰਦ ਨਹੀਂ ਹੁੰਦਾ।
ਹੂੰ ਬਹੁਤ ਜ਼ਿਆਦਾ ਹੁੰਦੀਆਂ। ਹੂੰ ਮਤਲਬ ਇਹ ਹੈ ਕਿ ਅਸੀਂ ਕਿਹੜਾ ਮਤਲਬ ਆਪਾਂ ਆਫਿਸ, ਹਾਂ, ਅਸੀਂ ਇਕੱਲੇ ਸਿੰਘ, ਹਾਂ ਸਹੀ ਗੱਲ ਆ।
ਦਫ਼ਤਰ ਖੋਲ੍ਹੇ ਹੋਏ ਨੇ ਵੀ ਜਿੱਦਾਂ ਮੈਂ ਦਫ਼ਤਰ ਖੋਲ੍ਹੇ ਹੁੰਦੇ ਫਿਰ ਤਾਂ ਚਲੋ ਕੋਈ ਨਹੀਂ, ਕਾਲਸ ਆ ਰਹੀਆਂ ਨੇ, ਸਟਾਫ ਹੈਗਾ ਉਹ ਅਟੈਂਡ ਕਰਦਾ ਰਹੇਗਾ। ਦੇਖੋ ਦੋਸਤੋ, ਕਾਲ ਚੱਕਣੀ ਵੀ ਮੈਂ ਆ, ਗੱਲ ਵੀ ਮੈਂ ਕਰਨੀ ਹੈ। ਸਮ ਟਾਈਮਸ ਹੁੰਦਾ ਜਿਹੜੇ ਮੇਰੇ ਦੋ ਟੀਮ ਮੈਂਬਰ ਹੈਗੇ ਨੇ, ਉਹਨਾਂ ਨੂੰ ਮੈਂ ਕਈ ਵਾਰ ਫੋਨ ਦੇ ਦੇਣਾ ਵੀ ਸਮ ਟਾਈਮਸ ਉਹ ਚੱਕ ਲੈਂਦੇ, ਪਰ ਮੋਸਟਲੀ ਅੱਜ ਕੱਲ੍ਹ ਮੈਂ ਕਾਲ ਅਟੈਂਡ ਕਰਦਾ, ਕਿਉਂਕਿ ਕਈਆਂ ਜਿਨ੍ਹਾਂ ਦਾ ਟਰਸਟ ਬਣ ਗਿਆ ਨਾ ਜਦੋਂ, ਕਿਉਂਕਿ ਆਪਾਂ ਕਿਹੜਾ ਦੂਸਰੀਆਂ ਐਡਾਂ ਦਿੰਦੇ ਆ ਵੀ ਸੜਕਾਂ ਤੇ ਇਸ਼ਤਿਹਾਰ ਲਗਾ ਤੇ ਵੀ ਹਨਾ ਕੰਮ ਖਿੱਚਣ ਵਾਸਤੇ, ਕਿਉਂਕਿ ਜਿਨ੍ਹਾਂ ਦਾ ਟਰਸਟ ਬਣ ਗਿਆ, ਟਰਸਟ ਨੂੰ ਜਿਉਣੇ ਨੂੰ ਫੋਨ ਕਰਨਾ।
ਹੂੰ ਹੂੰ। ਸਹੀ ਗੱਲ ਆ। ਹੂੰ।
ਉਸ ਚੱਕਰ ਕਰਕੇ ਕੀ ਕਰਦਾ ਮੈਂ ਮੋਸਟਲੀ ਹੁਣ ਕਾਲਸ ਆਪ ਅਟੈਂਡ ਕਰਨੀਆਂ ਹੁੰਦੀਆਂ। ਤੇ ਹੁਣ ਦੇਖੋ, ਇੱਕ ਬੰਦਾ ਜਿਹਨੇ ਫੋਨ ਵੀ ਸੁਣਨੇ, ਜੇ ਕੋਈ ਫੋਨ ਕਰਦਾ ਉਹਦੇ ਨਾਲ 2-4 ਮਿੰਟ ਗੱਲ ਕਰਨੀ ਵੀ ਪੈਂਦੀ, ਸਮਝਾਉਣਾ ਵੀ ਪੈਂਦਾ। ਮੋਸਟਲੀ ਜਿਨ੍ਹਾਂ ਨੂੰ ਮੈਂ ਮਨਾ ਕਰ ਦਿੰਦਾ ਵੀ ਰਹਿਣ ਦਿਓ, ਦੇਖੋ ਮੇਰਾ ਹਿਸਾਬ ਸਿੰਪਲ ਜਿਹਾ ਹੁੰਦਾ, ਮੈਂ ਫੋਨ 'ਤੇ ਕਾਉਂਸਲਿੰਗ ਦੇ ਦਿੰਦਾ ਵੀ ਦੋਸਤੋ ਵੀ ਤੁਹਾਡੇ ਡਾਕੂਮੈਂਟ ਕੀ ਹੈਗੇ ਨੇ, ਜੋ ਜੋ ਹੈਗੇ ਨੇ। ਜੇ ਤਾਂ ਮੈਨੂੰ ਲੱਗਦਾ ਵੀ ਇਹਨਾਂ ਦੇ ਵਿੱਚ ਫਾਈਲ ਦੇ ਵਿੱਚ ਥੋੜ੍ਹੀ ਬਹੁਤੀ ਵੀ ਜਾਨ ਹੈਗੀ ਹੈ ਤਾਂ ਫਿਰ ਮੈਂ ਟਰਾਈ ਕਰ ਲੈਂਦਾ ਹੁੰਦਾ। ਜੇ ਮੈਨੂੰ ਲੱਗਦਾ ਵੀ ਨਹੀਂ ਹੈ ਨਾ, ਛੱਡੋ ਯਾਰ, ਕਿਉਂ ਕਿਸੇ ਦੇ ਪੈਸੇ ਖਰਾਬ ਕਰਨੇ ਹੁਣ, ਉਹ ਫਿਰ ਆਪਾਂ ਮਨਾ ਕਰ ਦਿੰਦੇ ਹਾਂ, ਰਹਿਣ ਦਿਓ, ਤੁਹਾਡਾ ਵੀਜ਼ਾ ਨਹੀਂ ਲੱਗਣਾ ਹੈ ਨਾ।
ਪੈਸੇ ਵੇਸਟ ਕਰਨੇ, ਸਹੀ ਗੱਲ।
ਫਿਰ ਆਪਾਂ ਕਲੀਅਰ ਦੱਸ ਦਿੰਦੇ ਹਾਂ ਉਹਨਾਂ ਨੂੰ, ਕਿਉਂਕਿ ਇਹ ਚੰਗੀ ਚੀਜ਼ ਹੈ। ਫਿਰ ਉਹ ਆਉਣਗੇ, ਜਿਹੜੀ ਚੀਜ਼ ਮੈਂ ਫੋਨ 'ਤੇ ਦੱਸਣੀ ਉਹ ਇੱਥੇ ਆ ਕੇ ਵੀ ਦੱਸ ਦੇਣੀ ਹੈ ਤੁਹਾਨੂੰ। ਉਹੀ ਆਪਣੇ 10-15 ਹਜ਼ਾਰ ਰੁਪਏ ਬਣਾਉਣ ਦੇ ਚੱਕਰ 'ਚ ਮੈਂ ਕਿਸੇ ਦੇ 40-50 ਹਜ਼ਾਰ ਰੁਪਇਆ ਖਰਾਬ ਨਹੀਂ ਕਰਾਉਣਾ ਚਾਹੁੰਦਾ, ਠੀਕ ਹੈ। ਹਾਂ ਚਲੋ, ਲਾਸਟ ਡਿਸੀਜ਼ਨ ਤਾਂ ਐਮਬੈਸੀ ਅਫਸਰ ਦਾ ਹੁੰਦਾ ਜੀ, ਵੀਜ਼ਾ ਅਫਸਰ ਨੇ ਵੀਜ਼ਾ ਦੇਣਾ ਹੁੰਦਾ।
ਹੂੰ।
ਇਹ ਜੈਨੂਅਨ ਜਿਹੀ ਗੱਲ ਹੈ, ਇਸ ਚੀਜ਼ ਦਾ ਧਿਆਨ ਦਿਓ, ਲਾਸਟ ਡਿਸੀਜ਼ਨ ਵੀਜ਼ਾ ਆਫਿਸਰ ਦਾ। ਹਾਂ, ਲੇਕਿਨ ਆਪਾਂ ਨੂੰ ਇੰਨਾ ਜ਼ਿਆਦਾ ਐਕਸਪੀਰੀਅੰਸ ਹੋਣ ਕਰਕੇ ਇਹ ਇੱਦਾਂ ਦਾ ਪਤਾ ਲੱਗ ਜਾਂਦਾ ਕਿ ਇਸ ਫਾਈਲ ਨੂੰ ਵੀਜ਼ਾ ਮਿਲੇਗਾ ਕਿ ਨਹੀਂ ਮਿਲੇਗਾ, ਹੈ ਨਾ। ਇੰਨਾ ਕੁ ਆਈਡੀਆ ਤਾਂ ਹੋ ਹੀ ਜਾਂਦਾ। ਸੋ ਇਸ ਕਰਕੇ ਥੋੜ੍ਹਾ ਬਿਜ਼ੀ ਰਹੀਦਾ। ਹੁਣ ਮੈਂ ਫੋਨ ਵੀ ਚੱਕਣਾ ਹੈ, ਕੰਮ ਵੀ ਕਰਨਾ ਹੈ, ਫਾਈਲਾਂ ਵੀ ਰੈਡੀ ਕਰਨੀਆਂ ਨੇ, ਇਸ ਕਰਕੇ ਵਲੋਗ ਵੀ ਬਣਾਉਣਾ ਹੈ, ਸ਼ੂਟ ਵੀ ਕਰਨਾ, ਬਹੁਤ ਬਹੁਤ ਜ਼ਿਆਦਾ ਖੇਚਲ ਹੋ ਜਾਂਦੀ ਹੈ। ਸੋ ਹੁਣ ਮੈਂ ਐਡਸ ਜ਼ਿਆਦੀਆਂ ਨਹੀਂ ਪਾਉਂਦਾ। ਵੀਜ਼ੇ ਬਹੁਤ ਅਪਰੂਵ ਹੋ ਕੇ ਆਏ ਹੋਏ ਨੇ। ਕਈ ਫੈਮਲੀਜ਼ ਖੁਦ ਕਹਿੰਦੇ ਨੇ ਵੀ ਸਾਡੀ ਵੀਡੀਓ ਨਾ ਬਣਾਓ, ਸ਼ਰਮ ਕਰਦੇ ਨੇ, ਹੈ ਨਾ, ਵੀ ਸ਼ਰਮ ਆਉਂਦੀ ਸਾਨੂੰ, ਹੈ ਨਾ। ਸੋ ਮੈਂ ਨਹੀਂ ਬਣਾਉਂਦਾ, ਪ੍ਰਾਈਵੇਸੀ ਹੁੰਦੀ ਹੈ।
ਪ੍ਰਾਈਵੇਸੀ ਨਾਲੇ ਹੱਥ ਦੀ।
ਕਈ ਜਣੇ ਕਹਿੰਦੇ ਅਸੀਂ ਰਿਸ਼ਤੇਦਾਰਾਂ ਨੂੰ ਨਹੀਂ ਦੱਸਣਾ ਚਾਹੁੰਦੇ ਜੀ ਸਾਡਾ ਵੀਜ਼ਾ ਆ ਗਿਆ, ਜਦੋਂ ਅਸੀਂ ਚਲੇ ਜਾਵਾਂਗੇ ਉਦੋਂ ਭਾਵੇਂ ਵੀਡੀਓ ਸਾਡੀ ਪਾ ਦਿਓ। ਉਦੋਂ ਮੈਂ ਭੁੱਲ ਭੁੱਲ ਜਾਂਦਾ ਹੁੰਦਾ ਕਈ ਵਾਰ, ਅਤੇ ਬੜੀਆਂ ਵੀਡੀਓਜ਼ ਹੈ ਨਾ। ਉਹਦੇ ਨਾਲ ਕੀ ਚੱਕਰ ਪੈਂਦਾ ਦੋਸਤੋ, ਗੱਲ ਤੁਹਾਡੀ ਸਹੀ ਹੈ, ਜਦੋਂ ਫੋਨ ਵੱਜਣਾ ਬੰਦ ਹੀ ਨਹੀਂ ਹੁੰਦਾ। ਮੰਨ ਲਓ ਮੇਰੇ ਕੋਲ 10 ਬੰਦਿਆਂ ਦੇ ਕੇਸ ਚੱਲ ਰਹੇ ਨੇ ਆਲਰੇਡੀ, ਹੈ ਨਾ, ਵੀਜ਼ੇ ਜਿਨ੍ਹਾਂ ਦੇ ਮੈਂ ਅਪਲਾਈ ਕੀਤੇ ਹੋਏ ਨੇ, ਹੈ ਨਾ। ਹੁਣ ਮੈਂ ਉਹਨਾਂ ਨਾਲ ਤਾਂ ਰੈਗੂਲਰ ਗੱਲ ਕਰੂੰਗਾ ਨਾ ਵੀ ਉਹਨਾਂ ਤੋਂ ਕਦੇ ਕਿਸੇ ਤੋਂ ਕੀ ਡਾਕੂਮੈਂਟ ਚਾਹੀਦਾ, ਕਿਸੇ ਕੀ ਨਾ। ਉਸ ਦੇ ਚੱਕਰ 'ਚ ਮੈਂ ਉਹਨਾਂ ਨਾਲ ਵੀ ਗੱਲ ਨਹੀਂ ਕਰ ਪਾ ਰਿਹਾ, ਕਿਉਂਕਿ ਫੋਨ ਵੱਜੀ ਜਾ ਰਿਹਾ, ਵੱਜੀ ਜਾ ਰਿਹਾ। ਤੁਸੀਂ ਮੰਨੋ ਕਈ ਹੁਣ ਵੀਰ ਸਿਆਣਪ ਨਹੀਂ ਵਰਤਦੇ, ਭੈਣਾਂ ਸਿਆਣਪ ਨਹੀਂ ਵਰਤਦੇ ਆ। ਉਹ ਰਾਤ ਨੂੰ 3 ਵਜੇ ਫੋਨ ਆ ਰਿਹਾ ਜੀ, ਰਾਤੀ 12 ਵਜੇ ਫੋਨ ਆ ਰਿਹਾ। ਚਲੋ ਮੈਂ ਫੋਨ ਸਵਿਚ ਆਫ ਕਰ ਦੇਣਾ ਜਾਂ ਸਾਇਲੈਂਟ 'ਤੇ ਲਾ ਦੇਣਾ। ਫਿਰ ਮੈਸੇਜ ਲਿਖ ਦੇਣਗੇ ਇੰਸਟਾਗ੍ਰਾਮ 'ਤੇ ਜਾਂ ਕਮੈਂਟ ਕਰ ਦੇਣਗੇ, ਤੁਸੀਂ ਫੋਨ ਨਹੀਂ ਚੱਕਦੇ।
ਹੂੰ।
ਸਿੰਪਲ ਜਿਹਾ ਇੱਕ ਲੋਜਿਕ ਹੁੰਦਾ ਦੋਸਤੋ, WhatsApp ਐਡਾ ਵੱਡਾ ਐਂਡਰੋਇਡ ਫੋਨ ਜਾਂ ਆਈਫੋਨ ਹੁੰਦੇ ਨੇ ਤੁਹਾਡੇ ਕੋਲ, ਉਹਦੇ ਵਿੱਚ WhatsApp ਹੁੰਦਾ ਹੈ। WhatsApp 'ਤੇ ਜਦੋਂ ਆਪਣਾ ਮੈਸੇਜ ਲਿਖ ਕੇ ਮਾਰੋਗੇ ਨਾ, ਤਾਂ ਮੈਨੂੰ ਕੋਲ ਤੁਹਾਡੀ ਆਨਸਰ, ਮੈਂ ਫਿਰ ਤੁਹਾਨੂੰ ਉੱਥੇ ਰਿਪਲਾਈ ਦਿਆਂਗਾ ਹੀ ਦਿਆਂਗਾ। ਫੋਨ ਜੇ ਨਹੀਂ ਚੱਕਿਆ ਜਾਂਦਾ, ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ, ਵੋਇਸ ਮੈਸੇਜ ਕਰ ਦਿਓ। ਇਕੱਲਾ ਹੈਲੋ ਨਾ ਲਿਖੋ, ਕੱਲੀ ਸਤਿ ਸ੍ਰੀ ਅਕਾਲ ਨਾ ਲਿਖੋ, ਕੰਪਲੀਟ ਲਿਖੋ ਜੀ, ਮੇਰਾ ਨਾਮ ਇਹ, ਮੈਂ ਇੱਥੋਂ ਦਾ ਰਹਿਣ ਵਾਲਾ ਜਾਂ ਰਹਿਣ ਵਾਲੀ ਹਾਂ, ਮੈਂ ਇਸ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ ਜੀ, ਦੱਸੋ ਮੇਰੇ ਲਈ ਕੀ ਪ੍ਰੋਸੈਸ ਹੋਏਗਾ। ਬਸ ਅਗਲਾ ਕੰਮ ਮੇਰਾ, ਫਿਰ ਮੈਂ ਤੁਹਾਨੂੰ ਜਵਾਬ ਦੇਵਾਂਗਾ WhatsApp 'ਤੇ। ਮੈਂ ਤੁਹਾਨੂੰ ਥੋੜ੍ਹਾ ਜਿਹਾ ਸ਼ੋਰਟ ਵਿੱਚ ਦੱਸ ਦੇਣਾ ਦੋਸਤੋ, ਜੇ ਕੋਈ ਆਪਣਾ ਕੈਨੇਡਾ ਦਾ, ਆਸਟ੍ਰੇਲੀਆ ਰਹਿਣ ਦਿਓ, ਹਲੇ ਨਾ ਅਪਲਾਈ ਕਰਿਓ, ਵੀਜ਼ੇ ਨਹੀਂ ਲੱਗਣਗੇ। ਜੇ ਕੋਈ ਆਪਣਾ ਕੈਨੇਡਾ ਦਾ, ਆਪਣਾ UK ਦਾ, ਯੂਰਪ ਦਾ, ਸ਼ੈਂਗਨ ਕੰਟਰੀ ਆ, ਨਿਊਜ਼ੀਲੈਂਡ ਦਾ, ਵੀਜ਼ਾ ਅਪਲਾਈ ਕਰਨਾ ਚਾਹੁੰਦਾ। ਅਮਰੀਕਾ ਦੀ ਵੀ ਇਹਨਾਂ ਦਿਨਾਂ ਦੇ ਵਿੱਚ ਡੇਟ ਨਹੀਂ ਮਿਲ ਰਹੀ ਇੰਟਰਵਿਊ ਦੀ, ਜੇ ਮਿਲ ਰਹੀ ਹੈ ਤਾਂ ਬਹੁਤ ਜ਼ਿਆਦਾ ਪੈਸਾ ਲੱਗ ਰਿਹਾ। ਸੋ ਜੇ ਕੋਈ ਪੈਸਾ ਭਰ ਸਕਦੇ ਹੋ ਤਾਂ ਅਪਲਾਈ ਕਰ ਲਓ, ਨਹੀਂ ਭਰ ਸਕਦੇ ਤਾਂ ਨਾ ਕਰਿਓ ਬਿਲਕੁਲ ਵੀ, ਜ਼ਿਆਦਾ ਪੈਸਾ ਲੱਗ ਰਿਹਾ ਅਮਰੀਕਾ ਦਾ। ਸੋ ਮੈਂ ਕੈਨੇਡਾ, ਇੰਗਲੈਂਡ, ਯੂਰਪੀਅਨ ਕੰਟਰੀ ਤੇ ਨਿਊਜ਼ੀਲੈਂਡ ਦੀ ਜੇ ਗੱਲ ਕਰਦਾ, ਇਹਨਾਂ ਕੰਟਰੀਜ਼ ਵਿੱਚ ਤੁਸੀਂ ਵੀਜ਼ਾ ਜੇ ਫਿਲਹਾਲ ਅਪਲਾਈ ਕਰਾਉਣਾ ਹੈ ਤਾਂ ਇੱਕ ਚੀਜ਼ ਧਿਆਨ ਰੱਖਿਓ, ਤੁਹਾਡੇ ਕੋਲ 2 ਤੋਂ 3 ਸਾਲ ਦੀ ਇਨਕਮ ਟੈਕਸ ਰਿਟਰਨਾਂ ਹੋਣੀਆਂ ਲਾਜ਼ਮੀ ਨੇ, ਜ਼ਰੂਰੀ ਨੇ ਇਨਕਮ ਟੈਕਸ ਰਿਟਰਨਾਂ। 3 ਮਹੀਨਿਆਂ ਦਾ ਬੈਂਕ ਬੈਲੈਂਸ ਨਿਊਜ਼ੀਲੈਂਡ ਲਈ ਤੇ ਯੂਰਪ ਵਾਸਤੇ 3 ਮਹੀਨੇ, ਇੰਗਲੈਂਡ ਵਾਸਤੇ ਤੇ ਕੈਨੇਡਾ ਵਾਸਤੇ 6-6 ਮਹੀਨੇ ਦੀ ਬੈਂਕ ਸਟੇਟਮੈਂਟ ਹੋਣੀ ਚਾਹੀਦੀ, ਜਿਹਦੇ ਵਿੱਚ ਤੁਹਾਡੇ ਹਰ ਮਹੀਨੇ ਦੀ ਆਮਦਨ ਆ ਰਹੀ ਹੋਵੇ, ਚਾਹੇ ਉਹ ਤੁਸੀਂ ਬਿਜ਼ਨਸ ਤੋਂ ਕਰ ਰਹੇ ਹੋ, ਚਾਹੇ ਤੁਹਾਡੀ ਜੋਬ ਤੋਂ ਆ ਰਹੀ ਹੈ, ਇਹ ਆਣੀ ਜ਼ਰੂਰੀ ਹੈ ਖਾਤੇ ਵਿੱਚ। ਕੈਸ਼ ਪੇਮੈਂਟਾਂ ਨਹੀਂ ਚੱਲਦੀਆਂ, ਕਿਉਂਕਿ ਪ੍ਰੂਫ ਨਹੀਂ ਹੁੰਦਾ ਨਾ ਕੈਸ਼ ਪੇਮੈਂਟ ਦਾ, ਭਾਵੇਂ ਤੁਸੀਂ ਲੱਖਾਂ ਰੁਪਏ ਕਮਾਉਂਦੇ ਹੋਵੋ। ਹਾਂ, ਭਾਵੇਂ ਤੁਸੀਂ ਲੱਖਾਂ ਰੁਪਏ ਕਮਾਉਂਦੇ ਹੋਵੋ, ਕੈਸ਼ ਦਾ ਕੋਈ ਰੌਲਾ ਨਹੀਂ ਹੁੰਦਾ, ਨਹੀਂ ਸੀਨ ਹੁੰਦਾ। ਉਸ ਤੋਂ ਇਲਾਵਾ ਤੁਹਾਡੇ ਖਾਤੇ ਵਿੱਚ 5-7 ਲੱਖ ਰੁਪਇਆ ਬੈਂਕ ਬੈਲੈਂਸ ਵੀ ਹੋਣਾ ਚਾਹੀਦਾ ਪੁਰਾਣਾ। ਜੇ ਇਹ ਚੀਜ਼ਾਂ ਹੈਗੀਆਂ ਨੇ, ਤੁਹਾਡਾ ਵੀਜ਼ਾ ਲੱਗੇਗਾ ਹੀ ਲੱਗੇਗਾ। ਜੇ ਇਹ ਨਹੀਂ ਹੈਗੀਆਂ ਤਾਂ ਤੁਹਾਡਾ ਵੀਜ਼ਾ ਲੱਗ ਹੀ ਨਹੀਂ ਸਕਦਾ। ਉਹਦੇ ਲਈ ਵੀ ਇੱਕ ਸਾਡੇ ਕੋਲ ਆਪਸ਼ਨ ਹੈਗੀ, ਅਸੀਂ ਅੱਜ ਕੱਲ੍ਹ ਪ੍ਰੋਫਾਈਲ ਰੈਡੀ ਕਰ ਦਿੰਦੇ ਹਾਂ। ਵੇਟ ਕਰਨੀ ਪੈਂਦੀ ਹੈ, 3 ਮਹੀਨੇ ਵੇਟ ਕਰਾਉਂਦੇ ਹਾਂ ਬੰਦੇ ਨੂੰ, ਲੇਕਿਨ ਡਾਕੂਮੈਂਟ ਇੱਕ ਨੰਬਰ ਵਿੱਚ ਸਾਰੇ ਓਰੀਜਨਲ ਤਿਆਰ ਕਰਵਾਉਂਦੇ ਹਾਂ। ਤੁਹਾਨੂੰ ਦੱਸਦੇ ਹਾਂ ਸਟੈਪ ਬਾਏ ਸਟੈਪ, ਸਾਰੇ ਡਾਕੂਮੈਂਟ ਓਰੀਜਨਲ ਬਣ ਜਾਂਦੇ ਨੇ। ਬੜੇ ਮੇਰੇ ਕੋਲ ਜਿੰਨੇ ਵੀ ਕੇਸ ਅਪਰੂਵ ਹੋ ਰਹੇ ਨੇ, ਮੈਂ ਉਹਨਾਂ ਦੇ ਜ਼ੁਬਾਨੀ ਤੁਹਾਨੂੰ ਸੁਣਾਵਾਂਗਾ ਜਦੋਂ ਵੀ ਜੇ ਕੋਈ ਵੀਡੀਓ ਬਣਾਉਣ ਨੂੰ ਤਿਆਰ ਹੋ ਜਾਂਦਾ ਤਾਂ ਕਿਵੇਂ ਉਹਨਾਂ ਦੇ ਪ੍ਰੋਫਾਈਲ ਰੈਡੀ ਕਰਵਾਏ, ਕਿੰਨੇ ਮਹੀਨੇ ਵੇਟ ਕਰਵਾਇਆ ਤੇ ਅੱਜ ਉਹਨਾਂ ਦੇ ਸਕਸੈਸਫੁਲੀ ਵੀਜ਼ੇ ਲੱਗੇ ਨੇ। ਪ੍ਰੋਫਾਈਲ ਰੈਡੀ ਹੋਣ ਤੋਂ ਬਾਅਦ ਵੀਜ਼ਾ ਲੱਗ ਜਾਂਦਾ ਹੈ। ਵੇਟ ਕਰ ਸਕਦੇ ਹੋ, ਜੇ ਪ੍ਰੋਫਾਈਲ ਨਹੀਂ ਹੈਗਾ, ਡਾਕੂਮੈਂਟ ਹੈ ਨਹੀਂ ਹੈਗੇ, ਵੇਟ ਕਰ ਸਕਦੇ ਹੋ, ਡੈਫੀਨਿਟਲੀ ਵੀਜ਼ਾ ਲੱਗੇਗਾ। ਚਲੋ ਹੁਣ ਅੰਦਰ ਚਲੀਏ, ਮੈਂ ਚੇਂਜ ਕਰਾਂ, ਮੈਂ ਸਵੇਰ ਦਾ ਕੱਸਿਆ ਬੈਠਾ, ਹੁਣ ਨਿਕਲਿਆ ਆਫਿਸ ਤੋਂ ਬਾਅਦ। ਗੁੱਡ ਮਾਰਨਿੰਗ ਜੀ, good morning.
Very very good morning.
ਨਵੇਂ ਦਿਨ ਦੀ ਸ਼ੁਰੂਆਤ
ਸਹੀ ਗੱਲ ਆ, ਦੁੱਧ ਦੇ ਨਾਲ।
ਦੁੱਧ ਦੇ ਨਾਲ। ਆਡਾ ਪਤੀਲਾ ਜਿਹਾ ਰੱਖਿਆ ਦੁੱਧ ਪਾਉਣ ਨੂੰ।
ਦੁੱਧ ਜ਼ਿਆਦਾ ਹੁੰਦਾ ਵਾ ਤੇ ਫਿਰ ਪਤੀਲਾ, ਤਾਂ ਕਰਕੇ ਮੈਂ ਛੋਟੇ ਵਾਲੇ ਜਿਹੜੇ ਪਤੀਲੇ ਸੀ ਉਹਨਾਂ 'ਚ ਦੁੱਧ ਆਉਂਦਾ ਨਹੀਂ ਹੁਣ। ਕਿਉਂ? ਕਿਉਂਕਿ ਪਹਿਲਾਂ ਵੀ ਦੁੱਧ ਘੱਟ ਲੈਂਦੇ ਹੁੰਦੇ ਹਾਂ ਤੇ ਹੁਣ ਇਹ ਦੁੱਧ ਜ਼ਿਆਦਾ ਲੈਂਦੇ ਆ। ਕਿਉਂ ਲੈਂਦੇ ਆ ਜ਼ਿਆਦਾ? ਕਿਉਂਕਿ ਆਪਾਂ ਘਰੇ ਪਨੀਰ ਬਣਾਉਂਦੇ ਆ ਤੇ ਘਰੇ ਦਹੀਂ ਬਣਾਉਂਦੇ ਆ, ਤਾਂ ਕਰਕੇ। ਕਿਉਂਕਿ ਨਾਲੇ ਇੱਕ ਤਾਂ ਦਹੀਂ ਫਿਰ
ਜ਼ਿਆਦੇ ਦੁੱਧ ਦਾ ਇੱਕ ਤਾਂ ਮੈਨੂੰ ਜੋ ਦੱਸਾਂ, ਮੈਨੂੰ ਫਾਇਦਾ ਲੱਗਦਾ, ਬਰਕਤ ਜ਼ਿਆਦੇ ਦੁੱਧ 'ਚ ਤਾਂ ਆਉਂਦੀ ਹੈ ਕਿਉਂਕਿ ਇਹਦੇ ਤੋਂ ਮੱਖਣ ਵੀ ਆਪਣਾ ਘਿਓ ਵੀ ਬਣ ਜਾਂਦਾ ਹੈ, ਮਲਾਈ ਵੀ ਬਣ ਜਾਂਦੀ ਹੈ, ਮਤਲਬ ਜੋ ਵੀ ਦਹੀਂ, ਪਨੀਰ ਸਭ ਇਸ ਤੋਂ ਹੀ ਬਣ ਜਾਂਦਾ ਹੈ।
ਹਾਂ, ਸਾਰਾ ਕੁਝ ਘਰੇ ਬਣ ਜਾਂਦਾ। ਨਾਲੇ ਮਤਲਬ ਕਿ ਇਹ ਉਹ ਜਿਹੜਾ ਅਸੀਂ ਬਾਹਰੋਂ ਲੈਂਦੇ ਹਾਂ ਫੁੱਲ ਫੈਟ ਹੁੰਦਾ ਵਾ, ਦਹੀਂ ਵੀ ਫੁੱਲ ਫੈਟ ਹੁੰਦਾ ਵਾ, ਪਨੀਰ ਵੀ।
ਫੁੱਲ ਫੁੱਲ ਕੁਛ ਨਹੀਂ ਹੁੰਦਾ, ਡਰਾਮੇ ਹੀ ਹੁੰਦੇ ਨੇ ਉਹ, ਬੇਕਾਰ ਹੁੰਦੀ ਬਾਹਰਲੀ ਦਹੀਂ ਤੇ ਲੱਸੀ, ਆਹ ਘਰ ਵਾਲੀ ਲੱਸੀ ਜ਼ਿਆਦਾ ਵਧੀਆ।
ਮਤਲਬ ਕਹਿਣ ਦਾ ਮਤਲਬ ਕਿ ਸੰਘਣਾ ਤਾਂ ਹੁੰਦਾ ਹੀ ਹੈ ਨਾ ਥੋੜਾ ਜਿਹਾ, ਇਹਦੇ ਚ ਥੋੜੀ ਫੈਟ ਘੱਟ ਜਾਂਦੀ ਹੈ, ਨਾਲੇ ਮਲਾਈ ਨਿਕਲ ਆਉਂਦੀ, ਨਾਲੇ ਘਿਓ ਬਣ ਜਾਂਦਾ, ਹੋਰ ਕੀ ਹਨਾ।
ਹੁਣ ਇਹਨੂੰ ਉਬਾਲੋਗੇ?
ਹੁਣ ਮੈਂ ਉਬਾਲਾ ਦਵਾਉਣ ਵਾਸਤੇ ਰੱਖ ਦਿੰਨੀ ਆ ਨਾ, ਤੇ ਮੈਂ ਲੱਗੀ ਸੀ ਦਾਲ ਧਰਨ ਵਾਸਤੇ ਦੁਪਹਿਰ ਵਾਸਤੇ। ਇਬਾਦਤ ਸੁੱਤੀ ਆ, ਉਹਦੇ ਸੁੱਤੇ ਸੁੱਤੇ ਲਾਹਾ ਲੈ ਲਈਏ
ਸਹੀ ਗੱਲ ਹੈ, ਸਹੀ ਗੱਲ ਹੈ ਭਾਈ।
ਯਾਰ।
ਲਓ ਜੀ, ਆਪਾਂ ਹੁਣ ਦੁੱਧ ਰੱਖ ਦਿੰਦੇ ਆ ਗਰਮ ਕਰਨ ਵਾਸਤੇ।
ਚਲੋ, ਤੁਸੀਂ ਦੁੱਧ ਧਰੋ। ਸਾਹ ਆ ਗਿਆ।
ਗਰਮੀ ਫੇਰ ਹੋ ਗਈ ਨਾ।
ਫਿਰ ਨਹੀਂ, ਹੁਮਸ ਜਿਹੀ ਹੋਈ ਹੈ, ਗਰਮੀ ਘੱਟ।
ਥੋੜਾ ਫਰਕ ਜਿਹਾ ਪਿਆ, ਮਤਲਬ ਪਰਸੋਂ ਠੀਕ ਸੀ, ਕੱਲ ਥੋੜੀ ਜਿਹੀ ਵੱਧ ਹੋਈ, ਅੱਜ ਤੋਂ ਉਸ ਤੋਂ ਵੱਧ ਹੋ ਗਈ ਗਰਮੀ।
ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਹੁਣ ਦੁੱਧ ਲੈਣ ਗਿਆ ਨਾ, ਬਾਹਰ ਉੱਥੇ ਚੌਂਕ ਜਿਹੇ ਵਿੱਚ ਨਾ ਕਿਸੇ ਨੇ ਟੂਣਾ ਕਰ ਰੱਖਿਆ ਸੀ। ਲੋਕ ਪਤਾ ਨਹੀਂ ਕਿਉਂ ਨਹੀਂ ਸੁਧਰਦੇ, ਟੂਣਾ ਕਰ ਰੱਖਿਆ, ਉਹਦੇ ਨਾਲ ਕੀ ਹੋ ਜਾਏਗਾ ਵੀ ਤੁਹਾਡੇ ਘਰ ਦੇ ਵਿੱਚ ਜਿਹੜੇ ਕਸ਼ਟ ਨੇ ਦੂਰ ਹੋ ਜਾਣਗੇ? ਸੋਚਣ ਵਾਲੀ ਗੱਲ ਇਹ ਹੈ ਵੀ ਤੁਸੀਂ ਐਵੇਂ ਟੂਣਾ ਕਰਦੇ ਹੋ, ਪਤਾ ਨਹੀਂ ਕਿੱਥੋਂ ਕਿਹੜੇ ਤੁਹਾਨੂੰ ਗਾਈਡ ਕਰਦੇ ਨੇ ਇਹੋ ਜਿਹੇ ਇਹ ਕੰਮ ਕਰਨ ਵਾਸਤੇ, ਹਨਾ? ਵੀ ਇਹਦੇ ਨਾਲ ਕੀ ਹੁੰਦਾ, ਤੁਸੀਂ ਸੁਖੀ ਹੋ ਜਾਓਗੇ, ਕਿਸੇ ਨੂੰ ਦੁੱਖ ਦੇ ਕੇ ਤੁਸੀਂ ਆਪ ਸੁਖੀ ਵਸ ਜਾਓਗੇ। ਮੈਨੂੰ ਬੜਾ ਅਜੀਬ ਜਿਹਾ ਲੱਗਿਆ, ਹਨਾ?
ਮੈਂ ਬੜੀ ਥਾਂ ਤੇ ਮੈਂ ਵੀ ਵੇਖਦੀ ਹੁੰਦੀ ਆ ਓਦਾਂ।
ਆਹੋ, ਕਈ ਕੁਛ ਕਿਤੇ ਗੁੱਡੀ ਜਿਹੀ ਪਈ ਸੀ, ਕੁਛ ਗੋਟਾ ਜਿਹਾ ਪਿਆ ਸੀ ਲਾਲ ਜਾਂ ਸੰਧੂਰ, ਚੂੜੀਆਂ ਚਾੜੀਆਂ, ਪਤਾ ਨਹੀਂ ਕੀ।
ਹਾਂ, ਕੁਛ ਏਦਾਂ ਪਤਾ ਨੀ ਕਈ ਲੋਕਾਂ ਨੂੰ ਕੀ ਮਿਲਦਾ ਯਾਰ ਉਹਨਾਂ
ਆਹੋ, ਸਹੀ ਗੱਲ ਹੈ। ਲੋਕ ਤਾਂ ਐਵੇਂ ਦੂਰੋਂ ਕਰਕੇ ਲੰਘ ਰਹੇ ਨੇ ਉਸ ਤੋਂ।
ਉਹੋ ਜਿਹੇ ਲੋਕ ਨੇ, ਲੋਕਾਂ ਨੂੰ ਜਿਹੜੇ ਉਪਾਅ ਕਰਨ ਵਾਸਤੇ ਕਹਿੰਦੇ ਨੇ, ਪਤਾ ਨਹੀਂ, ਮੈਂ ਕਹਿੰਦੀ ਵੀ ਲੋਕੀ ਵੀ ਪਤਾ ਨਹੀਂ ਕਿੱਡੀ ਛੇਤੀ ਪਿੱਛੇ ਲੱਗ ਜਾਂਦੇ ਨੇ। ਰੱਬ ਤੋਂ ਵੱਡੀ ਕੋਈ ਚੀਜ਼ ਨਹੀਂ, ਜਿੰਨੇ ਮਰਜ਼ੀ ਟੂਣੇ ਟੱਪੇ ਲੋਕ ਕਰ ਲੈਣ, ਇਹ ਕੁਛ
ਕੁਛ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ
ਕਿਸਮਤ 'ਚ ਲਿਖਿਆ ਉਸ ਮਹਾਰਾਜ ਨੇ, ਉਹੀ ਹੋਣਾ ਹੁੰਦਾ।
You are right, ਕਿਸਮਤ ਤੋਂ ਉੱਤੇ ਕੁਛ ਨਹੀਂਗਾ।
ਔਰ ਪ੍ਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ।
ਬਿਲਕੁਲ। ਇੱਕ ਗੱਲ ਇੰਪੋਰਟੈਂਟ ਹੈ ਦੋਸਤੋ, ਆਪਾਂ ਜਿਹੜੇ ਵੀ ਧਰਮ ਦੇ ਵਿੱਚ ਹੈਗੇ ਆ, ਸਿੱਖ ਧਰਮ ਹੈ ਆਪਣਾ, ਜਾਂ ਕੋਈ ਹਿੰਦੂ ਧਰਮ ਦੇ ਨੇ, ਜਾਂ ਕੋਈ ਮੁਸਲਿਮ ਨੇ, ਜਾਂ ਕੋਈ ਕ੍ਰਿਸਚਨ ਨੇ, ਜਿਹੜੇ ਤੁਹਾਡੇ ਬਿਲਕੁਲ ਪਿਓਰ ਸਥਾਨ ਹੁੰਦੇ ਨੇ, ਗੁਰਦੁਆਰਾ ਹੋ ਗਿਆ, ਮੰਦਿਰ, ਮਸਜਿਦ, ਹਨਾ, ਚਰਚ ਹੋ ਗਈ, ਤੁਸੀਂ ਉੱਥੇ ਆਪਣੀ ਪੂਜਾ ਕਰੋ, ਉੱਥੇ ਆਰਾਧਨਾ ਕਰੋ, ਨਾ ਕਿ ਜੇ ਕੋਈ ਉੱਥੇ ਕੋਈ ਬੰਦਾ ਬੈਠਾ ਹੈ, ਬਾਬਾ ਜਿਹੜਾ ਬਣ ਕੇ, ਸਾਧ ਬਣ ਕੇ ਬੈਠ ਜਾਂਦੇ ਨੇ, ਜਾਂ ਜਿਹੜੇ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਜਾਂਦੇ ਨੇ। ਫੜੀ ਜਰਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਦੋਸਤੋ ਵੀ ਆਹ ਕੰਮ ਨਾ ਬਾਹਲੇ ਖਤਰਨਾਕ ਨੇ। ਆਈ ਨੋ ਵੀ ਤੁਸੀਂ ਮੇਰੀ ਜਿਹੜੀ ਸਬਸਕ੍ਰਾਈਬਰ ਫੈਮਿਲੀ ਉਹਦੇ ਚੋਂ ਬਹੁਤ ਜਣੇ ਮੇਰਾ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਪ੍ਰਮਾਤਮਾ ਉਸ ਗੁਰੂ ਨਾਨਕ ਮਹਾਰਾਜ ਜੀ ਨੂੰ ਮੱਥਾ ਟੇਕਣਾ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਣਾ ਇੱਕ ਅਲੱਗ ਗੱਲ ਹੈ ਤੇ ਕਿਸੇ ਇੱਕ ਇਨਸਾਨ ਦੇ ਅੱਗੇ ਝੁਕਣਾ ਇੱਕ ਅਲੱਗ ਗੱਲ ਹੈ। ਦੋਨਾਂ ਦੇ ਵਿੱਚ ਬਹੁਤ ਡਿਫਰੈਂਸ ਹੈ, ਕਿਉਂਕਿ ਆਪਣੇ ਜਿਹੜੇ ਕਲਗੀਧਰ ਪਾਤਸ਼ਾਹ ਸਨ, ਉਹ ਕਹਿ ਕੇ ਗਏ ਸਨ, "ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।" ਗੁਰੂ ਗ੍ਰੰਥ ਨੂੰ ਮੰਨਣਾ ਆਪਾਂ, ਨਾ ਕਿ ਕਿਸੇ ਬੰਦੇ ਨੂੰ। ਅੱਜ ਕੱਲ੍ਹ ਮੇਰੇ ਖਿਆਲ ਚਰਚਾ ਵੀ ਚੱਲ ਰਹੀ ਹੈ ਨਾ ਕੁਝ ਡੇਰੇਵਾਦ ਦੇ ਉੱਪਰ ਮੇਰੇ ਖਿਆਲ 'ਚ।
ਹਾਂ, ਮੈਂ ਦੇਖੀ ਸੀ ਇੰਟਰਵਿਊਜ਼।
ਹਾਂ, ਇੰਟਰਵਿਊਜ਼ ਦੇਖ ਰਿਹਾ, ਅੱਜ ਕੱਲ੍ਹ ਚਰਚਾ ਵੀ ਬੜੀ ਚੱਲ ਰਹੀ। ਠੀਕ ਹੈ ਯਾਰ, ਜੈਨੂਅਨ ਨੇ, ਸੱਚ ਕਹਿ ਰਹੇ ਨੇ ਪੋਡਕਾਸਟ ਵਾਲੇ ਆਪਣੇ ਵੱਲੋਂ, ਕਿਉਂਕਿ ਇੱਕ ਇਨਸਾਨ ਰੱਬ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਇਨਸਾਨ ਇੱਕ ਜਰੀਆ ਹੁੰਦੇ ਨੇ ਜੋ ਕਿ ਤੁਹਾਨੂੰ ਪ੍ਰਚਾਰਕ ਹੁੰਦੇ ਨੇ, ਬੇਸਿਕਲੀ ਉਹ ਪ੍ਰਚਾਰ ਕਰਦੇ ਨੇ ਉਹ ਰੱਬ ਦੇ ਨਾਲ ਜੋੜਨ ਦਾ। ਪਰ ਜਿਹੜਾ ਆਪਣੇ ਨਾਲ ਜੋੜਨ ਲੱਗ ਜੇ ਨਾ, ਉਹ ਰੱਬ ਥੋੜੀ, ਉਹ ਤਾਂ ਮਤਲਬ ਤੁਹਾਨੂੰ ਸਾਫ਼ ਪਤਾ ਲੱਗ ਜਾਵੇਗਾ ਵੀ ਕੀ ਚੀਜ਼ ਚੱਲ
ਉਹ ਬੰਦਾ ਸੱਚ ਆ ਜਿਹੜਾ ਗੁਰੂ ਮਹਾਰਾਜ ਦੇ ਨਾਲ ਜੋੜਦਾ, ਸ਼ਬਦ ਦੇ ਨਾਲ ਜੋੜਦਾ।
ਮੈਂ ਉਹੀ ਗੱਲ ਕਰ ਰਿਹਾ ਨਾ, ਪ੍ਰਚਾਰਕ। ਦੇਖੋ, ਗੁਰਦੁਆਰਾ ਆਪਣਾ, ਜੇ ਆਪਾਂ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, ਸਾਡੇ ਗੁਰਦੁਆਰੇ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜੇ ਕੋਈ, ਸਾਨੂੰ ਬਾਣੀ ਨਾਲ ਜੋੜੇ ਕੋਈ ਬੰਦਾ ਵੀ ਸਾਨੂੰ ਇਹ ਪ੍ਰਚਾਰ ਕਰ ਰਿਹਾ ਵੀ ਤੁਸੀਂ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਡੇਰੇਵਾਦ ਛੱਡ ਦੋ, ਥਾਵਾਂ ਤੇ ਆ ਜਿਹੜੇ ਫੁੱਲ ਰੋੜ੍ਹਨੇ, ਨਹਿਰਾਂ 'ਚ ਇਹ ਕਰਨੇ, ਉਪਾਏ ਕਰ, ਆ ਜਿਹੜੇ ਟੂਣੇ ਦੀ ਗੱਲ 'ਚ, ਇਹ ਕੰਮ ਛੱਡੋ, ਸਭ ਵਹਿਮ ਭਰਮ ਨੇ, ਹਨਾ। ਜਿਹੜਾ ਉਸ ਚੀਜ਼ ਨਾਲ ਆਪਾਂ ਨੂੰ ਜੋੜਦਾ ਉਹ ਨੇ ਪ੍ਰਚਾਰਕ ਨੇ।
ਬਿਲਕੁਲ।
ਜਿਹੜਾ ਬੰਦਾ ਕਹਿੰਦਾ ਨਹੀਂ ਮੇਰੇ ਨਾਲ ਜੁੜੋ, ਮੈਂ ਤੁਹਾਡਾ ਇਹ ਕੁਝ ਕਰਕੇ ਦੇ ਰਿਹਾ, ਮੈਂ ਤੁਹਾਨੂੰ ਇਹ ਕੁਝ ਕਰਕੇ ਦਿੱਤਾ ਹੈ, ਉਹ ਤਾਂ ਸਾਫ਼ ਪਤਾ ਲੱਗਦਾ ਬੰਦਾ ਖੁਦ ਰੱਬ ਬਣ ਰਿਹਾ।
ਸਹੀ ਗੱਲ ਆ।
ਰੱਬ ਕਿਵੇਂ ਹੋ ਸਕਦਾ? ਰੱਬ ਤਾਂ ਉਹ ਇੱਕੋ ਹੀ ਹੈ, ਉਹਦੇ ਨਾਮ ਅਲੱਗ-ਅਲੱਗ ਨੇ। ਇੱਕ ਓੰਕਾਰ ਐਵੇਂ ਨਹੀਂ ਕਿਹਾ ਜਾਂਦਾ ਦੋਸਤੋ। ਸੋ ਮੈਂ ਕਹਿੰਦਾ ਵੀ ਆ ਇਹਨਾਂ ਚੀਜ਼ਾਂ ਤੋਂ ਬਚ ਕੇ ਨਾ ਇੱਕ ਦੇ ਇੱਕ ਦੇ ਹੋ ਕੇ ਰਹਿਣਾ ਚਾਹੀਦਾ ਹੈ, ਭਟਕਣਾ ਨਹੀਂ ਚਾਹੀਦਾ।
ਹੂੰ
ਮੈਂ ਕਹਿੰਦਾ ਉਹ ਬੰਦੇ ਸਗੋਂ ਜ਼ਿਆਦਾ ਪਸੀਂਦੇ ਨੇ, ਮਰਦੇ ਨੇ ਜਿਹੜੇ ਜ਼ਿਆਦਾ ਭਟਕਦੇ ਨੇ।
ਹੂੰ ਕਸ਼ਟ ਵੀ ਫਿਰ ਜ਼ਿਆਦਾ ਆਉਂਦੇ ਨਾ ਉਹਨਾਂ ਨੂੰ।
ਕਸ਼ਟ ਵੀ ਉਹਨਾਂ ਨੂੰ ਹੀ ਆਉਂਦੇ ਨੇ। ਇੱਕ ਵਾਰੀ ਪਤਾ ਕੀ ਹੁੰਦਾ, ਮੈਂ ਕਹਿੰਦਾ ਲਾਲਚ, ਬੰਦਾ ਕਹਿੰਦਾ ਯਾਰ ਮੈਨੂੰ ਨਾ ਇੱਥੋਂ ਕੁਝ ਨਹੀਂ ਮਿਲ ਰਿਹਾ, ਕਿਸੇ ਨੇ ਦੱਸਤਾ ਵੀ ਤੂੰ ਫਲਾਣੇ ਥਾਂ ਤੇ ਜਾ, ਉੱਥੇ ਇੱਕ ਬਾਬਾ ਹੈ, ਉੱਥੇ ਡੇਰਾ ਹੈ ਇੱਕ, ਉੱਥੇ ਬਾਬਾ ਬੈਠਦਾ, ਉੱਥੇ ਦੱਸ।
ਹੂੰ ਹੂੰ ਹੂੰ
ਬੰਦਾ ਉਹ ਲਾਲਚ ਦੇ ਚੱਕਰ 'ਚ ਉਹਦੇ ਕੋਲ ਚਲਾ ਜਾਂਦਾ ਹੈ, ਬਾਬੇ ਕੋਲ, ਹੈ ਨਾ। ਔਰ ਬਾਬੇ ਕੋਲ ਜਦੋਂ ਜਾਂਦਾ ਹੈ, ਉੱਥੇ ਉਹਦੀ ਪੂਜਾ ਕਰਨੀ, ਉਹਦਾ ਮੱਥਾ ਟੇਕਣਾ, ਜਦੋਂ ਉਹ ਬਾਬੇ ਨੇ ਵੀ ਕੁਝ ਨਹੀਂ ਤਾਂ ਮੁੜ ਕੇ ਆ ਕੇ ਉਹਨੂੰ ਗਾਲਾਂ ਕੱਢਣ ਲੱਗ ਜਾਣਾ, ਉਹ ਬਾਬਾ ਬੇਕਾਰ ਹੈ, ਉਹ ਕਿਸੇ ਹੋਰ ਬਾਬੇ ਕੋਲ ਚੱਲਦੇ ਆ। ਮਤਲਬ ਇੱਕ ਲਾਲਚ ਵਾਸਤੇ ਜਾਂਦੇ ਨੇ ਲੋਕ, ਸੱਚੀ ਆਸਥਾ ਕਰਕੇ ਨਹੀਂ ਜਾਂਦੇ।
ਬਿਲਕੁਲ ਬਿਲਕੁਲ ਸ਼ਿਵੀ।
ਆਸਥਾ ਕਰਕੇ ਦੋਸਤੋ, ਚਾਹੇ ਤੁਸੀਂ ਮੰਦਿਰ ਵਿੱਚ ਜਾਓ, ਚਾਹੇ ਤੁਸੀਂ ਗਿਰਜਾ ਘਰ ਜਾਓ, ਚਾਹੇ ਮਸਜਿਦ ਜਾਓ, ਚਾਹੇ ਇੱਕ ਸਿੱਖ ਗੁਰਦੁਆਰਾ ਸਾਹਿਬ ਜਾਣ, ਹੈ ਨਾ, ਆਪਣੇ ਉਸ ਥਾਂ ਤੇ ਜਾਓ, ਆਪਣੀ ਇਹਨਾਂ ਜਗ੍ਹਾਵਾਂ ਤੇ ਜਾਓ, ਆਪਣੇ ਇਹ ਨੇ ਆਪਣੇ ਧਾਰਮਿਕ ਸਥਾਨ, ਅਸਲੀ ਅਸਲੀ ਮਾਤਾ ਪਿਤਾ ਸਾਡੇ ਆ ਨੇ, ਨਾ ਕੋਈ ਕੋਈ ਇਨਸਾਨ।
ਹੂੰ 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 ਅਸਲੀ ਅਸਲੀ ਮਾਤਾ ਪਿਤਾ ਜਿਹੜੇ ਨੇ ਸਾਡੇ। ਹੂੰ ਹੂੰ
ਕਦੇ ਕਿਸੇ ਇਨਸਾਨ ਦੇ ਮਗਰ ਨਾ ਲੱਗੋ, ਇਹਨੇ ਤਾਂ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰੱਖਿਆ। ਦੂਸਰੇ ਨੰਬਰ ਤੇ ਇਹੋ ਜਿਹੇ
ਔਰ ਸਾਡਾ ਪੰਜਾਬ ਵੀ ਬੜਾ ਮਤਲਬ ਮੈਂ ਕਹਿੰਦੀ ਲਾਈ ਲੱਗ ਬਹੁਤ ਇਹਨਾਂ ਕਾਰਨਾਂ ਕਰਕੇ ਸਾਡਾ ਪੰਜਾਬ ਜਿਹੜਾ ਡੁੱਬ ਗਿਆ ਵਾ।
ਲਾਈ ਲੱਗ ਗਏ, ਲਾਈ ਲੱਗ ਗਏ, ਆਪਣੇ ਬੰਦੇ ਬਹੁਤ ਲਾਈ ਲੱਗ ਨੇ। ਪੰਜਾਬ ਪਿੱਛੇ ਬੁਰੇ ਹਾਲ ਨੇ ਦੋਸਤੋ, ਬੁਰੇ ਹਾਲ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚੋ। ਅਸੀਂ ਜ਼ਿਆਦਾ ਥੋੜ੍ਹੇ ਹੋਰ ਪਾਸੇ ਚਲੇ ਗਏ ਹਾਂ, ਕਿਉਂਕਿ ਮੈਂ ਉਹ ਚੀਜ਼ ਦੇਖ ਕੇ ਆਇਆ, ਮੈਨੂੰ ਬੜਾ ਅਜੀਬ ਜਿਹਾ ਲੱਗਿਆ ਵੀ ਆਪਣੇ ਕਸ਼ਟ ਕੋਈ ਬੰਦਾ ਦੂਸਰੇ ਨੂੰ ਦੇਣਾ ਚਾਹ ਰਿਹਾ, ਵੀ ਇਹ ਤਾਂ ਪੋਸੀਬਲ ਹੀ ਨਹੀਂ ਹੁੰਦਾ ਯਾਰ।
ਹੂੰ ਹੂੰ
ਜੋ ਤੁਹਾਡੇ ਕਰਮਾਂ 'ਚ ਕਸ਼ਟ ਲਿਖਿਆ ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਜੇ ਸੁੱਖ ਲਿਖਿਆ ਤਾਂ ਸੁੱਖ ਮਿਲਣਾ ਹੀ ਮਿਲਣਾ ਹੈ।
ਸਹੀ ਗੱਲ ਹੈ ਯਾਰ। ਐਕਚੁਅਲੀ ਪਤਾ ਕੀ ਹੁੰਦਾ ਸ਼ਿੱਪੀ, ਆਪਣੇ ਜਿਹੜੇ ਮਤਲਬ ਲੋਕ ਆ ਪੰਜਾਬ ਦੇ, ਕੋਈ ਵੀ ਲਾ ਲਓ, ਭਾਵੇਂ ਅਸੀਂ ਵੀ ਲਾ ਲਓ, ਪਰ ਲੋਕਾਂ ਦੇ ਅੰਦਰ ਨਾ ਜਿਹੜੀ ਇੱਕ ਉਹ ਕਹਿੰਦੇ ਨਾ ਸਹਿਨਸ਼ੀਲਤਾ ਜਿਹਨੂੰ ਕਹਿੰਦੇ ਨੇ, ਥੋੜਾ ਮਤਲਬ ਸਬਰ ਹਨਾ, ਇਹ ਚੀਜ਼ਾਂ ਨਾ ਹੈ ਨਹੀਂ ਆ, ਕਿ ਘੱਟ ਗਈਆਂ ਨੇ।
ਸਬਰ ਘਟ ਗਿਆ ਨੇ।
ਕਿਉਂਕਿ ਇਹ ਚੀਜ਼ਾਂ ਨਾ ਹੋਣ ਕਰਕੇ ਜਿਹੜੀ ਸਾਡੀ ਸੁਪਰੀਮ ਪਾਵਰ ਆ, ਉਹ ਗੋਡ ਪਰਮਾਤਮਾ ਹਨਾ, ਉਹ ਐਕਚੁਅਲੀ ਸੁਪਰੀਮ ਪਾਵਰ ਆ, ਉਹਦੇ ਕੋਲੋਂ ਜਾਣ ਦੀ ਬਜਾਏ ਨਾ ਜੇ ਉਹਦੇ ਥੱਲੇ ਜਿਹੜੇ ਪੜਾਅ ਬਣੇ ਹੋਏ ਨੇ ਨਾ, ਮਤਲਬ ਜਿੱਦਾਂ ਮੰਨ ਲਓ ਕੋਈ ਆਹ ਬਾਬਾ ਵਾ ਜਾਂ ਕੋਈ ਆਹ ਬਾਬਾ ਵਾ, ਉਹ ਉਹਨਾਂ ਤੱਕ ਸੀਮਤ ਰਹਿ ਗਏ ਨੇ।
ਇਹ ਇੱਕ ਕਨਸੈਪਟ ਹੈ, ਇਹ ਇੱਕ
ਜਿਵੇਂ ਕਹਿੰਦੇ ਕਿ ਮਤਲਬ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਾਉਣ ਜਾਂਦੇ ਹਾਂ ਜਾਂ ਮੰਨ ਲਓ ਅਰਦਾਸ ਕਰਦੇ ਹਾਂ, ਚਲੋ ਸਿੰਘ ਸਾਹਿਬ ਨੂੰ ਕਹਿ ਕੇ ਵੀ ਅਰਦਾਸ ਕਰਾਉਂਦੇ ਹਾਂ ਆਪਾਂ ਕਿ ਤੁਸੀਂ ਸਾਡੀ ਅਰਦਾਸ ਕਰ ਦਿਓ, ਪਰ ਮੇਰਾ ਮੰਨਣਾ ਇੱਥੇ ਇਹ ਆ ਕਿ ਆਪਾਂ ਨੂੰ ਉਹ, ਮੈਂ ਉਸ ਸਿੰਘ ਸਾਹਿਬ ਨੂੰ ਮਾੜਾ ਨਹੀਂ ਕਹੂੰਗੀ, ਬਟ ਮੇਰਾ ਮੰਨਣਾ ਇਹ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਓ, ਸਾਨੂੰ ਮਤਲਬ ਚੋਲਾ ਪਾਉਣ ਦੀ ਲੋੜ ਨਹੀਂ ਹੈਗੀ, ਅਸੀਂ ਡਾਇਰੈਕਟ ਉਸ ਸੁਪਰੀਮ ਪਾਵਰ ਦੇ ਨਾਲ ਗੱਲ ਕਰ ਸਕਦੇ ਹਾਂ, ਆਪਣਾ ਦੁੱਖੜਾ ਰੱਖ ਸਕਦੇ ਹਾਂ, ਆਪਣੀ ਆਪਣੇ ਆਪਣੇ ਜਿਹੜੀ ਜਿਹੜੀ ਤੁਹਾਡੀ, ਕਿਉਂਕਿ ਉਹ ਹਾਲਾਤ ਤੁਸੀਂ ਬਿਆਨ ਕਰ ਸਕਦੇ ਹੋ ਉਸ ਪਰਮਾਤਮਾ ਅੱਗੇ ਜੋ ਤੁਹਾਡੇ ਦੇ ਅੰਦਰ ਬੀਤ ਰਹੀ ਕਿ ਪਰਮਾਤਮਾ ਮੇਰੇ ਨਾਲ ਆਹ ਹੋ ਰਿਹਾ ਵਾ, ਮੇਰੇ ਨਾਲ ਇਦਾਂ ਹੋ ਰਿਹਾ ਹਨਾ, ਉਹ ਠੀਕ ਆ ਨਾ।
ਖੁਦ ਅਰਦਾਸ ਕਰੋ, ਨਾਲ ਰੱਬ ਤਾਂ ਜਾਣੀ ਜਾਣਾ ਯਾਰ, ਪ੍ਰਮਾਤਮਾ ਜਾਣੀ ਜਾਣਾ ਹੈ।
ਤਾਂ ਉਹ ਤੁਸੀਂ ਆਪ ਅਰਦਾਸ ਕਰੋ, ਕਿਉਂ ਨਹੀਂ ਸੁਣੂਗਾ ਮਹਾਰਾਜ? ਸੁਣਦਾ ਵਾ, ਇੱਕ ਨਾ ਇੱਕ ਦਿਨ ਸੁਣਦਾ। ਸਬਰ, ਸਬਰ ਬਹੁਤ ਵੱਡੀ ਚੀਜ਼ ਹੁੰਦੀ ਆ ਤੇ ਪ੍ਰੀਖਿਆ ਵੀ ਲੈਂਦਾ ਵਾ ਜਿਹੜਾ ਪਰਮਾਤਮਾ, ਹਨਾ?
ਬੜੀਆਂ ਪ੍ਰੀਖਿਆ। ਅਸੀਂ ਕੀ ਦੱਸੀਏ ਤੁਹਾਨੂੰ ਆਪਣੀ ਬਾਰੇ।
ਬਸ ਜਿਹੜੇ ਇਹ ਵਾਲੇ ਡੇਰਾਵਾਦ ਹੁੰਦੇ, ਇੱਥੇ ਤੁਹਾਨੂੰ ਨਾ ਇੱਕ ਕਹਿੰਦੇ ਨਾ ਇੰਸਟੈਂਟ ਜਿਹੜਾ ਉਹ ਮਿਲ ਜਾਂਦਾ ਵਾ ਫਲ, ਇੰਸਟੈਂਟ ਫਲ ਮਿਲ ਜਾਂਦਾ ਥੋੜੇ ਚਿਰ ਲਈ ਆ ਨੂੰ, ਹਨਾ, ਵੀ ਹਾਂ ਤੁਸੀਂ ਖੁਸ਼ ਹੋ, ਉੱਥੋਂ ਤੱਕ ਦੀ ਜਾਣ ਜੋਗੀ ਰਹਿੰਦੀ ਨਹੀਂ ਆ, ਉਹ ਨੀਚੇ ਨੀਚੇ ਰਹਿ ਜਾਂਦੇ ਆ ਦੁਨੀਆ। ਇਹ ਸੋ ਐਕਚੁਅਲੀ ਪੰਜਾਬ ਦੇ ਜਿਹੜੇ ਆਪਣੇ ਹੈਗੇ ਆ ਨਾ, ਇਹ ਲਾਈ ਲੱਗ ਬਹੁਤ ਨੇ, ਬੜੀ ਛੇਤੀ ਜਾਂਦੇ ਨੇ ਪਿੱਛੇ।
ਬਿਲਕੁਲ, ਮੈਂ ਉਹੀ ਕਹਿ ਰਿਹਾ ਸੀ, ਅਸੀਂ ਤੁਹਾਨੂੰ ਕੀ ਦੱਸੀਏ ਆਪਣੇ ਹਾਲਾਤਾਂ ਬਾਰੇ। ਜਦੋਂ ਇੱਕ ਟਾਈਮ ਐਸਾ ਸੀ ਦੋਸਤੋ ਵੀ ਬੜੀ ਪੁਰਾਣੀਆਂ ਗੱਲਾਂ ਨੇ, ਲੇਕਿਨ ਇੱਕ ਟਾਈਮ ਐਸਾ ਸੀ ਕਿ ਸਬਜ਼ੀ ਖਰੀਦਣ ਜੋਗੇ ਵੀ ਪੈਸੇ ਨਹੀਂ ਹੁੰਦੇ ਸੀ। ਪਰ ਕਦੇ ਵੀ, ਕਦੇ ਵੀ ਬੜੇ ਲੋਕਾਂ ਨੇ ਉਹਨਾਂ ਦਿਨਾਂ 'ਚ ਕਿਹਾ ਵੀ ਇੱਥੇ ਜਾ ਉੱਥੇ, ਅਸੀਂ ਆਪਣੇ ਮਾਲਕ ਦਾ ਦਰ ਨਹੀਂ ਛੱਡਿਆ ਵੀ ਮਾਲਕ ਤੂੰ ਜਿੱਥੇ ਰੱਖਣਾ ਤੂੰ ਹੀ ਰੱਖਣਾ, ਮਾਰਨਾ, ਬਚਾਉਣਾ, ਉੱਪਰ ਚੜਾਉਣਾ, ਥੱਲੇ ਡੇਗਣਾ, ਤੂੰ ਐ, ਤੇਰੇ ਆ। ਸੋ ਮਾਲਕ ਨੇ ਪ੍ਰੀਖਿਆਵਾਂ ਵੀ ਲਿੱਤੀਆਂ, ਪਰ ਕਦੇ ਮਨ ਨਹੀਂ ਡੋਲਿਆ, ਠੀਕ ਹੈ। ਤੇ ਅੱਜ ਪ੍ਰਮਾਤਮਾ ਦੀ ਐਸੀ ਬਖਸ਼ਿਸ਼ ਹੋਈ ਹੈ ਕਿ ਦੇਖੋ, ਦੱਸਣ ਦੀ ਜਾਂ ਕਹਿਣ ਦੀ ਲੋੜ ਨਹੀਂ ਪੈਂਦੀ, ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਕਰਦੇ ਜ਼ੁਬਾਨ ਥੱਕਦੀ ਨਹੀਂ ਹੈਗੀ, ਹੈ ਨਾ।
ਸਹੀ ਗੱਲ।
ਸੋ ਉਹ ਚੀਜ਼ ਹੈ ਕਿ ਸਬਰ, ਸਬਰ ਵੱਡੀ ਚੀਜ਼ ਹੈ ਦੋਸਤੋ। ਸਬਰ ਦੇ ਨਾਲ ਚੱਲੋਗੇ ਸਭ ਕੁਝ ਮਿਲੇਗਾ, ਲੇਕਿਨ ਡੇਰੇਵਾਦ, ਇਹਨਾਂ ਪਖੰਡਵਾਦਾਂ ਤੋਂ, ਜਿਹੜੇ ਬਾਬੇ ਆਪਣੇ ਆਪ ਨੂੰ ਰੱਬ ਕਹਿੰਦੇ ਨੇ, ਇਹਨਾਂ ਤੋਂ ਬਚੋ। ਸਿਰਫ ਸਜਦਾ ਕਰੋ ਆਪਣੇ ਉਸ ਅਕਾਲ ਪੁਰਖ ਨੂੰ।
ਮਤਲਬ ਅਸੀਂ ਵੀ ਇਸ ਚੀਜ਼ ਬਾਰੇ ਜ਼ਿਕਰ ਕਰਨਾ ਹੀ, ਗੱਲ ਕਰਨੀ ਸੀ ਆਪਾਂ ਇਹਦੇ ਵਿੱਚ ਵਲੌਗ 'ਚ, ਕਿਉਂ? ਕਿਉਂਕਿ ਆਪਾਂ ਵੀ ਇੰਟਰਵਿਊ ਦੇਖੀ, ਪੋਡਕਾਸਟ ਦੇਖਿਆ ਉਸ ਕੁੜੀ ਦਾ, ਮੈਨੂੰ ਨਾਮ ਨਹੀਂ ਯਾਦ ਵੈਸੇ ਉਸ ਕੁੜੀ ਦਾ ਕੌਣ ਆ, ਤੇ ਉਹਨੇ ਜੋ ਵੀ ਉਹ ਬਾਬੇ ਬਾਰੇ ਦੱਸੇ, ਇਲਜ਼ਾਮ ਲਾਏ, ਜੋ ਵੀ ਆ, ਉਹ ਬਿਲਕੁਲ ਆਪਣੀ ਥਾਂ ਉਹਨੇ ਸਹੀ ਆਪਣਾ ਆਪਣਾ ਦੁਖੜਾ ਦੱਸਿਆ ਉਹਨੇ, ਹਨਾ, ਸਾਰੀ ਦੁਨੀਆ ਦੇ ਅੱਗੇ। ਤੇ ਅਸੀਂ ਵੀ ਸੋਚ ਕੇ ਹੈਰਾਨ ਹੋਏ ਕਿ ਯਾਰ ਇਦਾਂ ਦੇ ਲੋਕ, ਮਤਲਬ ਇਦਾਂ ਬਾਬੇ ਬਣੇ ਹੋਏ ਯਾਰ ਤੁਸੀਂ।
ਨਹੀਂ ਯਾਰ, ਕਿੱਦਾਂ ਕੋਈ, ਹਨਾ, ਮੈਂ ਦੇਖ ਰਿਹਾ ਵੀ ਕਿੱਦਾਂ ਕੋਈ ਕਿਸੇ ਦੇ ਵੀਜ਼ੇ ਲਵਾ ਦੇਗਾ।
ਮਤਲਬ ਕਿ ਉਹੀ ਤੇ ਗੱਲ ਆ, ਹਨਾ। ਔਰ ਉਤੋਂ ਹੁਣ ਸੈਕਿੰਡ ਪੋਡਕਾਸਟ ਮੈਂ ਫੇਰ ਉਹਦਾ ਦੇਖਿਆ ਕਿ ਉਹਨੂੰ ਧਮਕੀਆਂ ਆ ਰਹੀਆਂ ਨੇ ਇਦਾਂ ਗਲਤ ਲੈਂਗੁਏਜ ਯੂਜ਼ ਕਰ। ਯਾਰ ਉਹੀ ਗੱਲ, ਉਹਨੇ ਵੀ ਇਹੋ ਗੱਲ ਕਹੀ ਕਿ ਤੁਹਾਨੂੰ ਬਾਬੇ ਗਲਤ ਲੈਂਗੁਏਜ ਯੂਜ਼ ਕਰਨ ਵਾਸਤੇ ਸਿਖਾਉਂਦੇ ਨੇ ਤੁਹਾਨੂੰ ਇਹ।
ਆਹੋ,
ਮੈਨੂੰ ਐ ਨਹੀਂ ਸਮਝ ਸਕਦੀ ਇਸ ਚੀਜ਼ਾਂ ਨੂੰ ਯਾਰ।
ਬਸ ਉਹੀ ਹੈ ਨਾ ਵੀ ਉਹ ਇਹਨਾਂ ਨੂੰ ਸਾਡਾ ਭਾਂਡਾ ਕਿਉਂ ਫਾਸ਼ ਹੋ ਰਿਹਾ।
ਔਰ ਉਹਦੇ ਜਿਹੜੇ ਬਾਬੇ ਦੇ ਜਿਹੜੇ ਚੇਲੇ ਹੋਣਗੇ ਜਿਵੇਂ ਵੀ, ਹਨਾ, ਉਹ ਬੜਾ ਬੋਲ ਰਹੇ ਨੇ ਕਿ ਸਾਡੇ ਬਾਬੇ ਬਾਰੇ ਕਿੱਦਾਂ ਬੋਲਿਆ ਜੀ ਉਹ ਇਦਾਂ।
ਐ ਨਹੀਂ ਹੁੰਦਾ ਵੀਰੇ, ਜੇ ਤੁਸੀਂ ਫਰਾਡ ਕਰੋਗੇ ਤਾਂ ਫਰਾਡ ਹੋਏਗਾ ਹੀ।
ਰੱਬ ਤੋਂ ਵੱਡੀ ਕੋਈ ਚੀਜ਼ ਨਹੀਂ ਹੈ, ਇਹ ਬਸ ਦੁਨੀਆ ਯਾਦ ਰੱਖੇ।
ਤੁਸੀਂ ਜੇ ਜੋੜਨਾ ਕੋਈ ਡੇਰੇਵਾਦ ਵਾਲਿਓ ਦੋਸਤੋ, ਮੈਂ ਕੋਈ ਸੁਣ ਵੀ ਰਿਹਾ ਡੇਰੇਵਾਦ ਵਾਲਾ, ਪਰ ਮੈਂ ਕਹਿੰਦਾ ਪ੍ਰਮਾਤਮਾ ਨਾਲ ਲੋਕਾਂ ਨੂੰ ਜੋੜੋ, ਨਾ ਕਿ ਆਪਣੇ ਨਾਲ।
ਆਪਣੇ ਇਨਸਾਨ ਨਾਲ ਨਹੀਂ, ਉਸ ਪ੍ਰਮਾਤਮਾ ਨਾਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ, ਬਾਣੀ ਨਾਲ, ਸ਼ਬਦ ਨਾਲ, ਜਿਹੜਾ ਅਸੀਂ ਕੀਰਤਨ ਸੁਣਦੇ ਹਾਂ, ਸ਼ਬਦ ਦੇ ਨਾਲ ਜੁੜੋ ਵੀ ਹਾਂ ਐਕਚੁਅਲ ਸਾਡੀ ਬਾਣੀ ਕੀ ਕਹਿੰਦੀ ਹੈ। ਚਲੋ ਕੋਈ ਨਹੀਂ, ਚਲੋ ਅੱਜ ਆਪਾਂ ਵਾਲਾ ਵਲੌਗ ਹੀ ਇੱਥੇ ਖਤਮ ਕਰਦੇ ਹਾਂ। ਜੇ ਸਾਡੇ ਕੋਲ ਕੋਈ ਗਲਤੀ ਗੁਲਤੀ ਹੋਈ ਹੋਵੇ ਤਾਂ ਮਾਫ ਕਰਿਓ। ਤੇ ਮਿਲਦੇ ਆ ਤੁਹਾਨੂੰ ਹਾਂ ਆਪਾਂ ਕੱਲ।
ਮਿਲਦੇ ਆ ਤੁਹਾਨੂੰ ਕੱਲ।
ਤੇ ਮੇਰੀ ਇਬਾਦਤ ਵਿਖਾ ਦਿਓ ਥੋੜੀ ਜਿਹੀ, ਕੀ ਕਰ ਰਹੀ ਹੈ।
ਇਬਾਦਤ ਲੇਟ ਕੇ ਸਾਨੂੰ ਸੁਣ ਰਹੀ ਹੈ। ਓਏ ਛੋਨੇ, ਅੰਗੂਠੇ ਚੁੰਗ ਰਹੇ ਹੋ ਤੁਸੀਂ, ਗੰਦਿਓ ਗੰਦਿਓ।
ਚਲੋ ਠੀਕ ਆ, ਮਿਲਦੇ ਆ ਕੱਲ, ਦਿਓ ਸਾਨੂੰ ਇਜਾਜ਼ਤ, bye Bye.
Bye bye.